ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਉਪ ਚੋਣ ਨੂੰ ਲੈ ਕੇ BJP ਵੱਲੋਂ ਆਪਣਾ ਉਮੀਦਵਾਰ ਉਤਾਰਿਆ ਗਿਆ। BJP ਨੇ ਆਪਣਾ ਸੂਬਾਈ ਆਗੂ ਜਨਰਲ ਸਕੱਤਰ ਜੀਵਨ ਗੁਪਤਾ ਨੂੰ ਜਿਵੇਂ ਉਮੀਦਵਾਰ ਬਣਾਇਆ ਤਾਂ BJP party ਦੇ ਵਿੱਚ ਬਹੁਤ ਵੱਡਾ ਭੂਚਾਲ ਆ ਗਿਆ। BJP Punjab ਦੀ ਲੀਡਰਸ਼ਿਪ, ਜੋ ਕੇਂਦਰੀ ਲੀਡਰਸ਼ਿਪ ਵੱਲੋਂ ਇੱਥੇ ਉਮੀਦਵਾਰ ਬਣਾਏ ਜਾਣ ਤੋਂ ਬਾਅਦ ਜੋ ਪੂਰੀ ਲੀਡਰਸ਼ਿਪ ਨਾਰਾਜ਼ ਹੋ ਗਈ ਹੈ, ਜਿਸ ਨੂੰ ਲੈ ਕੇ ਸਾਰੀ ਲੀਡਰਸ਼ਿਪ ਦੇ ਵੱਲੋਂ ਜੋ ਜੀਵਨ ਗੁਪਤਾ ਦੀ ਉਮੀਦਵਾਰੀ ਦਾ ਸਵਾਗਤ ਜ਼ਰੂਰ ਕੀਤਾ ਗਿਆ, ਪਰ ਅੰਦਰ ਖਾਤੇ ਜੋ ਹਾਈ ਕਮਾਂਡ ਤੋਂ ਨਾਰਾਜ਼ ਹੋ ਗਈ ਹੈ BJP Punjab ਦੀ ਲੀਡਰਸ਼ਿਪ ਵਿੱਚ, ਜਿਸ ਵਿੱਚ ਪੰਜਾਬ ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੇ ਇਸ ਦੇ ਨਾਲ ਜਿਹੜੇ ਕਿ ਇਸੇ ਹਲਕੇ ਤੋਂ ਇੰਚਾਰਜ ਲਾਏ ਗਏ ਸੀ ਮਨੋਰੰਜਨ ਕਾਲੀਆ, ਉਹਨਾਂ ਦੇ ਨਾਲ ਜੋ ਸਹਿ ਇੰਚਾਰਜ, ਉਹ ਸਾਰੇ ਹੀ ਇੱਕੋ ਦਮ ਚੁਕੰਨੇ ਹੋ ਗਏ, ਕਿਉਂਕਿ ਜਿਹੜੇ ਸੀਟ ਲੈਣ ਵਾਲੇ ਪੈਨਲ ਦੇ ਵਿੱਚ ਜੀਵਨ ਗੁਪਤਾ ਦਾ ਨਾਮ ਹੀ ਨਹੀਂ ਸੀ। ਪਰ ਜੀਵਨ ਗੁਪਤਾ ਨੂੰ ਹਾਈ ਕਮਾਂਡ ਦੇ ਵੱਲੋਂ ਜੋ ਉਮੀਦਵਾਰ ਐਲਾਨਣ ਤੋਂ ਬਾਅਦ ਇੱਕੋ ਦਮ BJP ਵਿੱਚ ਬਹੁਤ ਵੱਡਾ ਭੂਚਾਲ ਆਇਆ ਹੈ। ਬਹੁਤ ਸਾਰੇ ਲੀਡਰ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ ਜੋ ਜੀਵਨ ਗੁਪਤਾ ਨੂੰ ਉਮੀਦਵਾਰ ਬਣਾਇਆ ਗਿਆ BJP ਵੱਲੋਂ। ਜੀਵਨ ਗੁਪਤਾ ਇੱਕ ਹਿੰਦੂ ਚਿਹਰਾ ਨੇ ਔਰ ਜੋ ਕੇਂਦਰੀ ਲੀਡਰਸ਼ਿਪ ਵਿੱਚ ਬਹੁਤ ਵੱਡਾ ਉਹਨਾਂ ਦਾ ਆਧਾਰ ਹੈ। ਜੀਵਨ ਗੁਪਤਾ ਨੇ ਜਿਹੜਾ ਕਿ ਲੁਧਿਆਣਾ ਦੇ ਵਿੱਚ ਕਦੀ ਵੀ ਆਪਣਾ ਚੋਣ ਪ੍ਰਚਾਰ ਨਹੀਂ ਕੀਤਾ ਸੀ, ਕਦੇ ਕਿਸੇ ਵਰਕਰ ਦੇ ਨਾਲ ਉਹਨਾਂ ਨੇ ਸਾਥ ਨਹੀਂ ਦਿੱਤਾ, ਪਰ ਦੂਸਰੇ ਪਾਸੇ ਜਿਹੜੇ ਕਿ ਇੱਥੇ ਚੋਣ ਲੜਨ ਦੇ ਦਾਅਵੇਦਾਰ ਸੀ, ਉਹਨਾਂ ਦੇ ਵੱਲੋਂ ਲਗਾਤਾਰ ਇਸੇ ਹਲਕੇ ਵਿੱਚ ਆਪਣਾ ਚੋਣ ਪ੍ਰਚਾਰ ਆਰੰਭਿਆ ਹੋਇਆ ਸੀ। ਰਵਨੀਤ ਬਿੱਟੂ ਜਿਹੜੇ ਕਿ ਖੁਦ ਇੱਥੋਂ Lok ਸਭਾ ਚੋਣ ਲੜੇ ਔਰ 45,000 ਦੇ ਕਰੀਬ ਉਹਨਾਂ ਨੇ ਲੀਡ ਦਿੱਤੀ ਸੀ, ਇੱਥੋਂ ਰਾਜਾ ਵੜਿੰਗ ਨੂੰ ਹਰਾਇਆ ਸੀ ਔਰ ਉਹ ਵੀ ਸੀਟ ਮੰਗਣ ਵਿੱਚ ਜਿਹੜਾ ਕਿ ਉਹਨਾਂ ਦੀ ਪਤਨੀ ਸੀਟ ਲੈਣਾ ਚਾਹੁੰਦੀ ਸੀ, ਪਰ ਉਹਨਾਂ ਨੂੰ ਵੀ ਨਹੀਂ ਇਸ ਸੀਟ ਦੇ ਉੱਪਰ ਜਿਹੜਾ ਕਿ ਵਿਚਾਰਿਆ ਗਿਆ। ਇਸ ਦੇ ਨਾਲ ਜਿਹੜੀ ਹੋਰ ਸੂਚੀ ਦੇ ਵਿੱਚ ਜਿਹੜਾ ਪੈਨਲ ਤਿਆਰ ਕਰਕੇ ਭੇਜਿਆ ਸੀ ਪੰਜਾਬ ਮਹਾਮੰਤਰੀ ਨੇ, ਉਹਨਾਂ ਦੇ ਉੱਪਰ ਕੋਈ ਵੀ ਉਮੀਦਵਾਰ ਦਾ ਨਾਮ ਨਹੀਂ ਆਇਆ ਔਰ ਜੀਵਨ ਗੁਪਤਾ ਨੂੰ ਇੱਕੋ ਦਮ ਜਿਹੜਾ ਉਮੀਦਵਾਰ ਉਤਾਰ ਦੇਣਾ BJP ਵਿੱਚ ਬਹੁਤ ਵੱਡਾ ਜਿਹੜਾ ਕਿ ਇੱਕ ਸੰਕਟ ਪੈਦਾ ਹੋਇਆ। BJP ਦੇ ਬਹੁਤ ਸਾਰੇ ਲੀਡਰ ਜਿਹੜੇ ਇਸ ਗੱਲ ਨੂੰ ਲੈ ਕੇ ਨਾਰਾਜ਼ ਨੇ ਔਰ BJP ਨੂੰ ਬਹੁਤ ਵੱਡਾ ਝਟਕਾ ਦੇ ਸਕਦੇ ਨੇ। ਜੇਕਰ ਜੀਵਨ ਗੁਪਤਾ 2027 ਲਈ BJP ਨੇ ਆਪਣਾ ਮੁੱਢ ਬੰਨ੍ਹਣਾ ਹੈ, ਜੇਕਰ ਜੀਵਨ ਗੁਪਤਾ ਜਿੱਤ ਜਾਂਦੇ ਨੇ ਤਾਂ ਫਿਰ BJP ਲਈ ਜੀਵਨ ਗੁਪਤਾ ਬਹੁਤ ਵੱਡਾ ਆਧਾਰ ਹੋਣਗੇ ਔਰ ਪੰਜਾਬ ਦੇ ਵਿੱਚ ਅਗਲਾ ਉਹਨਾਂ ਦੇ ਉੱਪਰ ਬਹੁਤ ਵੱਡਾ ਜਿਹੜਾ ਕਿ BJP ਵੱਲੋਂ ਜਿਹੜਾ ਉਹਨਾਂ ਦੇ ਉੱਪਰ ਜ਼ਿੰਮੇਵਾਰੀ ਸੌਂਪੀ ਜਾਵੇਗੀ। ਸੋ ਜੀਵਨ ਗੁਪਤਾ ਨੂੰ ਉਮੀਦਵਾਰ ਬਣਾਉਣ ਤੋਂ ਬਾਅਦ ਪੰਜਾਬ ਦੇ ਜੋ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ, ਸੁਨੀਲ ਕੁਮਾਰ ਜਾਖੜ, ਕੇਵਲ ਸਿੰਘ ਢਿੱਲੋਂ, ਇਹ ਸਾਰੇ ਜਿਹੜੇ ਕਾਂਗਰਸ ਛੱਡ ਕੇ BJP 'ਚ ਆਏ ਸੀ, ਉਹਨਾਂ ਨੇ ਇਸ ਗੱਲ ਨੂੰ ਲੈ ਕੇ ਵੀ ਚਿੰਤਾ ਜ਼ਾਹਰ ਕੀਤੀ ਕਿ ਉਹਨਾਂ ਦੀ ਤਾਂ ਫਿਰ ਹਾਈ ਕਮਾਂਡ ਦੇ ਵੱਲੋਂ ਕੋਈ ਵੀ ਜਿਹੜੀ ਸੁਣੀ ਨਹੀਂ ਜਾ ਰਹੀ। ਹਾਈ ਕਮਾਂਡ ਆਪਣੀ ਮਨ ਮਰਜ਼ੀ ਨਾਲ ਉਮੀਦਵਾਰ ਦਿੰਦੀ ਏ। ਜਿਵੇਂ Lok ਸਭਾ ਚੋਣਾਂ ਦੇ ਵਿੱਚ ਹੋਇਆ, ਜੋ ਕਿ ਸੁਨੀਲ ਕੁਮਾਰ ਜਾਖੜ ਦੇ ਵੱਲੋਂ ਜਿਹੜੇ ਹਲਕਿਆਂ ਦੇ ਵਿੱਚ ਉਮੀਦਵਾਰ ਉਤਾਰੇ ਜਾਣੇ ਸੀ, ਉਹਨਾਂ ਦੇ ਉੱਪਰ ਨਹੀਂ ਵਿਚਾਰ ਕੀਤੀ ਗਈ ਔਰ ਉੱਥੇ BJP ਦੀ ਜਿਹੜੀ ਸੂਬਾ ਪ੍ਰਧਾਨ, ਜਿਹੜੀ ਸੂਬਾਈ ਇਕਾਈ ਹੈ, ਉਹਨਾਂ ਦਾ ਜਿਹੜਾ ਕਿ ਤਿਆਰ ਕੀਤਾ ਹੋਇਆ ਖਰੜਾ ਰੱਦ ਕਰ ਦਿੱਤਾ ਜਾਂਦਾ ਹੈ ਔਰ ਦੂਸਰੇ ਪਾਸੇ ਕੇਂਦਰੀ ਲੀਡਰਸ਼ਿਪ ਦੇ ਵੱਲੋਂ ਆਪਣੀ ਮਰਜ਼ੀ ਨਾਲ ਉਮੀਦਵਾਰ ਉਤਾਰ ਦਿੱਤੇ ਜਾਂਦੇ ਨੇ। ਜਿਨ੍ਹਾਂ ਦੀਆਂ ਸਿਫਾਰਸ਼ਾਂ ਉੱਪਰ ਹੁੰਦੀਆਂ ਨੇ, ਜਿਨ੍ਹਾਂ ਦੀ ਪਹੁੰਚ ਹੁੰਦੀ ਹੈ, ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ ਜਾਂਦਾ, ਜਿਸ ਨੂੰ ਲੈ ਕੇ BJP 'ਚ ਬਹੁਤ ਵੱਡਾ ਹੜਕੰਪ ਮਚ ਗਿਆ ਹੈ। ਔਰ BJP ਦੇ ਵਿੱਚ ਜੇਕਰ ਇਸੀ ਸਿਲਸਿਲਾ ਚੱਲਦਾ ਰਿਹਾ ਤਾਂ ਬਹੁਤ ਸਾਰੇ ਲੀਡਰ ਜਿਹੜੇ ਕਾਂਗਰਸ ਨੂੰ ਛੱਡ ਕੇ BJP 'ਚ ਆਏ ਸੀ, ਉਹਨਾਂ ਦੀ ਵਾਪਸੀ ਹੋ ਸਕਦੀ ਹੈ ਔਰ BJP ਨੂੰ ਉਹ ਅਲਵਿਦਾ ਕਹਿ ਸਕਦੇ ਨੇ। BJP ਵਿੱਚ ਇਹ ਬਹੁਤ ਵੱਡਾ ਭੁਚਾਲ ਹੈ, ਜਿਹੜਾ ਕਿ BJP ਦੀ ਪੰਜਾਬ ਦੀ ਲੀਡਰਸ਼ਿਪ ਨੂੰ ਨਹੀਂ ਪੁੱਛਿਆ ਜਾਂਦਾ ਔਰ ਕੇਂਦਰ ਦੀ ਲੀਡਰਸ਼ਿਪ ਆਪਣੀ ਮਨ ਮਰਜ਼ੀ ਨਾਲ ਜਿਹੜਾ ਕਿ ਉਮੀਦਵਾਰ ਬਣਾਉਂਦੀ ਹੈ, ਭਾਵੇਂ Lok ਸਭਾ ਹੋਣ, ਭਾਵੇਂ ਉਪ ਚੋਣਾਂ ਹੋਣ ਤੇ ਜੋ ਮਰਜ਼ੀ। ਇੱਥੇ ਜਿਹੜਾ ਕਿ BJP ਦੀ ਪੰਜਾਬ ਦੀ ਜਿਹੜੀ ਪੁੱਛ ਪੜਤਾਲ ਬਹੁਤ ਘੱਟ ਹੈ, ਜਿਸ ਨੂੰ ਲੈ ਕੇ BJP ਦੇ ਪੰਜਾਬ ਆਗੂ ਪੂਰੀ ਤਰ੍ਹਾਂ ਨਾਰਾਜ਼ ਹੋ ਗਏ ਨੇ।